ਖੂਨਦਾਨ ਮਹਾਦਾਨ ਦੇ ਇਸ ਮਹਾਵਾਕ ਨੂੰ ਸਰਦਾਰ ਕੁਲਵੰਤ ਸਿੰਘ ਸੈਣੀ ਵਰਗੇ ਸਮਾਜ ਸੇਵੀ, ਕਿਰਪਾਲ ਸਿੰਘ ਪਾਲੀ ਵਰਗੇ ਸਾਥੀਆਂ ਨੇ ਅੱਜ ਸਾਰਥਕ ਕੀਤਾ, ਜਿਹੜੇ ਸ਼ਹੀਦਾਂ ਦੇ ਸ਼ਹਾਦਤ ਦਿਵਸ ਨੂੰ ਸਮਰਪਿਤ, ਮੈਂ ਸਮਝਦਾ, ਹਰ ਵਾਰ ਆਪਣਾ ਬਲੱਡ ਡੋਨੇਟ ਕਰਦੇ ਨੇ। ਉਹ ਅੱਜ 98 ਵਾਰ ਇਹ ਬਲੱਡ ਡੋਨੇਟ ਕਰ ਰਹੇ ਨੇ ਸ਼ਹੀਦ ਊਧਮ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ, ਇਹਨਾਂ ਦੇ ਧੰਨਵਾਦੀ ਹਾਂ ਤੇ ਇਹਨਾਂ ਦੇ ਹੋਰ ਇਦਾਂ ਦੇ ਜਿਹੜੇ ਹੋਰ ਸਮਾਜ ਸੇਵੀ ਜਿਹੜੇ ਨੇ, ਜਿਹੜੇ ਖੂਨਦਾਨ ਨੂੰ ਮਹਾਦਾਨ ਦੇ ਮਹਾਵਾਕ ਨੂੰ ਸਾਰਥਕ ਕਰਦੇ ਨੇ ਸਮਾਜ ਵਾਸਤੇ, ਸਮਾਜ ਦੀ ਸੇਵਾ ਸਮਰਪਿਤ ਨੇ, ਤਾਂ ਸਾਰੇ ਹੀ ਉਹਨਾਂ ਸਮਾਜ ਸੇਵੀਆਂ ਲਈ ਧੰਨਵਾਦੀ ਹਾਂ ਪੰਜਾਬ ਸਰਕਾਰ ਕਿ ਮਾਨਵਤਾ ਦੀ ਅਸਲੀ ਸੇਵਾ ਇਹੀ ਆ। ਸੋ ਇਹਨਾਂ ਤੋਂ ਪ੍ਰੇਰਨਾ ਲੈ ਕੇ ਹੋਰ ਵੀ ਸਮਾਜ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਨੂੰ ਧਾਰਿਆ ਹੋਣਾ ਵਾ ਔਰ ਇਸ ਮੰਤਵ ਨੂੰ ਸਾਰਥਕ ਕੀਤਾ ਕਿ ਕਹਿੰਦੇ ਸ਼ਹੀਦਾਂ ਨੇ ਸਿਰ ਦੇ ਕੇ ਬੰਨ੍ਹਿਆ ਮੁੱਢ ਕਹਾਣੀ ਦਾ, ਆਜ਼ਾਦੀ ਹੈ ਅਸਲ ਨਤੀਜਾ ਵੀਰਾਂ ਦੀ ਕੁਰਬਾਨੀ ਦਾ। ਇਸ ਲਾਈਨ ਨੂੰ ਸਾਰਥਕ ਇਹਨਾਂ ਲੋਕਾਂ ਨੇ ਕੀਤਾ, ਕਿਉਂਕਿ ਸ਼ਹੀਦਾਂ ਦੀ ਸ਼ਹਾਦਤ ਤਦ ਹੀ ਸਾਰਥਕ ਹੋਵੇਗੀ ਜਦੋਂ ਸਮਾਜ 'ਚ ਭਾਈਚਾਰਕ ਸਾਂਝ ਵਧੇਗੀ, ਸਮਾਜ ਦੇ ਵਿੱਚ ਏਕਤਾ ਦੀ ਭਾਵਨਾ ਵਧੇਗੀ ਤੇ ਸਮਾਜ 'ਚ ਦੇਸ਼ ਭਗਤੀ ਦੀ ਭਾਵਨਾ ਵਧੇਗੀ। ਸੋ ਮੈਂ ਆਪਣੇ ਵੱਲੋਂ ਫਿਰ ਕੁਲਵੰਤ ਸਿੰਘ ਸੈਣੀ ਜੀ ਦਾ, ਕਿਰਪਾਲ ਸਿੰਘ ਪਾਲੀ ਜੀ ਦਾ ਤੇ ਇਹਨਾਂ ਦੇ ਸਮੁੱਚੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਇੱਥੇ ਭਾਈ ਕਨ੍ਹਈਆ ਜੀ ਦੇ। ਤੋਂ ਧੰਨਵਾਦੀ ਹਾਂ ਔਰ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਕਰਦੇ ਰਹਿਣਗੇ। ਸਾਡਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸੈਣੀ ਸਾਹਿਬ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ ਜੀ?
ਨੌਜਵਾਨ ਪੀੜ੍ਹੀ ਨੂੰ ਅੱਜ ਸਭ ਤੋਂ ਜ਼ਿਆਦਾ ਜ਼ਰੂਰਤ ਇਹ ਹੈ ਕਿ ਸ਼ਹੀਦਾਂ ਦੇ ਸੁਪਨੇ ਦਾ ਅਗਰ ਮੁਲਕ ਬਣਾਉਣਾ ਵਾ, ਅਗਰ ਚਾਹੁੰਦੇ ਆ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਮੁਕੰਮਲ ਆਜ਼ਾਦੀ ਆਵੇ, ਤਾਂ ਨੌਜਵਾਨ ਦੇਸ਼ ਭਗਤੀ ਦੇ ਰਸਤੇ ਚੱਲਣ। ਨੌਜਵਾਨਾਂ ਨੂੰ ਅੱਜ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਦੇਸ਼ ਭਗਤੀ ਦੇ ਰਸਤੇ ਚੱਲਣ ਦਾ ਪ੍ਰਯਾਸ ਕਰਨਾ ਪੈਣਾ ਵਾ। ਸਮਾਜਿਕ ਕੁਰੀਤੀਆਂ ਸਾਡੇ ਆਪਸੀ ਪ੍ਰਯਾਸ ਨਾਲ, ਸਾਡੇ ਆਪਸੀ ਮੇਲ ਮਿਲਾਪ ਨਾਲ ਤੇ ਸਾਡੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਦੂਰ ਹੋਣਗੀਆਂ। ਨਹੀਂ ਤੇ ਸਮਾਜਿਕ ਕੁਰੀਤੀਆਂ ਹਮੇਸ਼ਾ ਤਰ੍ਹਾਂ ਚੱਲਦੀਆਂ ਰਹਿਣਗੀਆਂ ਔਰ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਰਹੇਗਾ ਕਿ ਮੁਕੰਮਲ ਆਜ਼ਾਦੀ ਨਹੀਂ ਆ ਪਾਈ। ਮੁਕੰਮਲ ਆਜ਼ਾਦੀ ਤਦ ਹੀ ਆਵੇਗੀ ਕਿ ਜੇਕਰ ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਜਿੰਨੀਆਂ ਵੀ ਸਰਕਾਰਾਂ ਇਸ ਦੇਸ਼ਾਂ ਵਿੱਚ ਚੱਲ ਰਹੀਆਂ, ਉਹਨਾਂ ਦੀ ਸਮਾਜ ਭਲਾਈ ਸਕੀਮਾਂ ਨੂੰ ਸਮਾਜ ਤੱਕ ਲਾਗੂ ਕਰਨ ਵਿੱਚ ਯਤਨ ਕਰੀਏ ਅਤੇ ਸ਼ਹੀਦਾਂ ਨੇ ਜੋ ਸਿਰਜਣਾ ਸੋਚਿਆ ਸੀਗਾ ਇਸ ਦੇਸ਼ ਨੂੰ ਇੱਕ ਉਜਵਲ ਦੇਸ਼ ਬਣਾਉਣ ਦਾ, ਇੱਕ ਦੇਸ਼ ਨੂੰ ਇੱਕ ਮੁਕੰਮਲ ਆਜ਼ਾਦੀ ਵਾਲੇ ਪਾਸੇ ਨੂੰ ਰਸਤੇ ਲੈ ਕੇ ਜਾਣ ਦਾ, ਉਹ 'ਚ ਸਹਿਯੋਗ ਕਰੀਏ। ਸਾਨੂੰ ਸਾਡੇ ਹੱਕ ਵੀ ਪਤਾ ਹੋਣੇ ਚਾਹੀਦੇ, ਸਾਨੂੰ ਸਾਡੇ ਕਰਤੱਵ ਵੀ ਪਤਾ ਹੋਣੇ ਚਾਹੀਦੇ ਆ। ਸਾਨੂੰ ਅੱਜ ਸਾਡੇ ਫਰਜ਼ਾਂ ਦੇ ਉੱਤੇ ਚੱਲਣ ਦਾ ਸਮਾਂ ਆ ਚੁੱਕਿਆ ਵਾ। ਆਪਾਂ ਫਰਜ਼ਾਂ ਨੂੰ ਪਛਾਣਾਂਗੇ ਤਦ ਹੀ ਮੁਕੰਮਲ ਆਜ਼ਾਦੀ ਆਏਗੀ ਅਤੇ ਸ਼ਹੀਦਾਂ ਦੇ ਸੁਪਨੇ ਸਾਕਾਰ ਹੋਣਗੇ। ਸੋ ਮੈਂ ਇਹੀ ਆਸ ਕਰਦਾ ਨੌਜਵਾਨਾਂ ਤੋਂ ਕਿ ਨੌਜਵਾਨ ਆਪਣੇ ਦੇਸ਼ ਦੇ ਰਹਿਬਰਾਂ ਦੇ ਰਸਤੇ ਦੱਸੇ ਹੋਏ ਰਸਤੇ ਜ਼ਰੂਰ ਚੱਲਣਗੇ। ਜੈ ਹਿੰਦ, ਜੈ ਭਾਰਤ।
ਨਮਸਕਾਰ ਜੀ। ਮਨੁੱਖਤਾ ਦੀ ਸੇਵਾ ਦੇ ਲਈ ਜਿਹੜਾ ਸਭ ਤੋਂ ਵੱਡਾ ਦਾਨ ਗਿਣਿਆ ਜਾਂਦਾ, ਉਹ ਇਹੀ ਹੈ ਕਿ ਖੂਨਦਾਨ ਦਾ। ਤੋ ਸ਼ਹੀਦਾਂ ਨੂੰ ਸਮਰਪਿਤ ਅੱਜ ਇਸ ਪ੍ਰੋਗਰਾਮ ਦੇ ਲਈ ਕੁਲਵੰਤ ਸੈਣੀ ਜੀ 98ਵੀਂ ਵਾਰੀ, ਸੁਣ ਕੇ ਬਹੁਤ ਅੱਛਾ ਲੱਗਾ ਕਿ 98ਵੀਂ ਵਾਰੀ ਆਪਣਾ ਖੂਨਦਾਨ ਕਰ ਰਹੇ, ਨਾਲ ਪਾਲੀ ਜੀ ਤੇ ਨਾਲ ਉਹਨਾਂ ਦੀ ਸਾਰੀ ਟੀਮ ਨਾਲ ਆਏ ਹੈਗੇ ਆ ਬੱਚੇ, ਇਹ ਖੂਨਦਾਨ ਕਰ ਰਹੇ ਆ।
ਤੋ ਸਾਡੇ ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਜਿੱਥੇ ਇਹ ਸੇਵਾ ਕਰ ਰਹੇ, ਉੱਥੇ ਭਾਈ ਕਨ੍ਹਈਆ ਜੀ ਜਿਹੜਾ ਟਰਸਟ ਹੈਗਾ, ਉਹ ਮਨੁੱਖਤਾ ਦੀ ਸੇਵਾ ਦੇ ਵਿੱਚ ਹਮੇਸ਼ਾ ਇੱਥੋਂ ਕਿਸੇ ਨੂੰ ਵੀ ਜਦੋਂ ਜ਼ਰੂਰਤਮੰਦ ਨੂੰ ਖੂਨ ਦੀ ਜ਼ਰੂਰਤ ਹੁੰਦੀ ਆ, ਤਾਂ ਉਹ ਇਸ ਸੰਸਥਾ ਦਾ ਲਾਭ ਉਠਾਉਂਦੇ ਆ। ਔਰ ਉਸ ਸੰਸਥਾ ਨੂੰ ਕੁਲਵੰਤ ਜੀ ਔਰ ਪਾਲੀ ਜੀ ਵਰਗੇ ਇਨਸਾਨ ਜਿਹੜੇ ਆ ਕੇ ਖੂਨਦਾਨ ਕਰਦੇ ਆ, ਆਪਣੀ ਟੀਮ ਨਾਲ ਲਾ ਕੇ ਆਉਂਦੇ ਆ, ਤਾਂ ਉਹ ਬਹੁਤ ਵੱਡਾ ਇੱਕ ਉਪਕਾਰ ਆ ਸੁਸਾਇਟੀ ਦੇ ਉੱਤੇ। ਤੋ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਇੱਛਾਵਾਂ, ਬਹੁਤ ਬਹੁਤ ਮੁਬਾਰਕਬਾਦ।
ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਅੱਜ ਸਰਦਾਰ ਕੁਲਵੰਤ ਸਿੰਘ ਸੈਣੀ ਤੇ ਪਾਲੀ ਜੀ, ਇਹਨਾਂ ਦੇ ਸਾਥੀ ਹੈਪੀ ਜੀ ਤੇ ਸੂਰਜ ਜੀ, ਇਹ ਬਲੱਡ ਡੋਨੇਸ਼ਨ ਕਰਨ ਆਏ ਆ ਭਾਈ ਕਨ੍ਹਈਆ ਬਲੱਡ ਬੈਂਕ ਦੇ ਵਿੱਚ। ਤੇ ਬਹੁਤ ਸਾਨੂੰ ਮਾਣ ਵਾਲੀ ਗੱਲ ਹੈ ਕਿ ਇਹ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ ਸੋਚਦੇ ਹੈ ਔਰ ਅੱਜ 98ਵੀਂ ਵਾਰੀ ਸਰਦਾਰ ਕੁਲਵੰਤ ਸਿੰਘ ਸੈਣੀ ਜੀ ਆਪਣਾ ਖੂਨਦਾਨ ਕਰ ਰਹੇ ਆ। ਸਾਰੀ ਉਮਰ ਇਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ ਹੈ ਔਰ ਖੂਨਦਾਨ ਕਰਨਾ ਸਭ ਤੋਂ ਵੱਡਾ ਦਾਨ ਹੈ, ਇਹ ਹਰੇਕ ਇਨਸਾਨ ਜਾਣਦਾ ਹੈ। ਕਿੱਥੇ ਜਿਨ੍ਹਾਂ ਦੇ ਘਰ ਜ਼ਰੂਰਤ ਪੈਂਦੀ ਹੈ, ਕਈ ਵਾਰੀ ਉਹ ਫੈਮਿਲੀ ਦੇ ਲੋਕ ਵੀ ਅੱਗੇ ਖੂਨਦਾਨ ਲਈ ਨਹੀਂ ਆਉਂਦੇ, ਜਦ ਕਿ ਕੁਲਵੰਤ ਸਿੰਘ ਸੈਣੀ ਜੀ ਹੈ ਜਿਨ੍ਹਾਂ ਨੂੰ ਕਾਲ ਆਉਂਦੀ ਹੈ ਤਾਂ, ਅਦਰਵਾਈਜ਼ ਨਹੀਂ ਤਾਂ 3 ਮਹੀਨੇ ਪੂਰੇ ਹੋਣ ਤੇ ਆਪਣੇ ਆਪ ਇੱਥੇ ਆ ਕੇ ਬਲੱਡ ਡੋਨੇਸ਼ਨ ਕਰਕੇ ਜਾਂਦੇ ਆ। ਔਰ ਇਹ ਬਲੱਡ ਡੋਨੇਸ਼ਨ ਕੀਤਾ ਹੋਇਆ ਇਹਨਾਂ ਦੇ ਲਾਈਫ ਦੇ ਵਿੱਚ ਬਹੁਤ, ਮੈਂ ਕਹਿੰਦਾ ਆ ਕਿ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਟੈਕਨੀਕਲੀ ਔਰ ਸਾਇੰਟੀਫਿਕਲੀ ਦੇਖੀਏ ਤਾਂ ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਆਪਣਾ ਬਲੱਡ ਡੋਨੇਟ ਕੀਤਾ ਹੋਇਆ ਕਿਸੇ ਦੇ ਤਾਂ ਕੰਮ ਆਉਂਦਾ ਹੀ ਹੈ, ਉਹ ਦੁਨੀਆ ਦੇ ਭਲੇ ਦਾ ਕੰਮ ਤਾਂ ਹੈ ਹੀ ਹੈ, ਲੇਕਿਨ ਨਾਲ ਦੀ ਨਾਲ ਆਪਣੀ ਸਿਹਤ ਵੀ ਠੀਕ ਰਹਿੰਦੀ ਹੈ। ਬਲੱਡ ਫਰੈਸ਼ ਜਿਹੜਾ ਹੈ ਆਲਮੋਸਟ ਹਫਤੇ ਦੇ ਵਿੱਚ ਵਿੱਚ ਪੂਰਾ ਹੋ ਜਾਂਦਾ ਹੈ ਔਰ ਬੰਦੇ ਦੀ ਸਿਹਤ ਜਿਹੜੀ ਹੈ ਉਹ ਬਹੁਤ ਵਧੀਆ ਰਹਿੰਦੀ ਹੈ, ਬਿਮਾਰੀਆਂ ਨਹੀਂ ਘੇਰਦੀਆਂ ਉਹਨੂੰ। ਸੋ ਮੈਨੂੰ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਮੈਂ ਕਿ ਉਹ ਵੀ ਅੱਗੇ ਆ ਕੇ ਸਾਰੇ ਸਰਦਾਰ ਕੁਲਵੰਤ ਸਿੰਘ ਸੈਣੀ ਤੋਂ ਇਨਸਪੀਰੇਸ਼ਨ ਲੈ ਕੇ ਬਲੱਡ ਡੋਨੇਟ ਕਰਿਆ ਕਰਨ ਔਰ ਹਰੇਕ 3 ਮਹੀਨੇ ਬਾਅਦ ਅਸੀਂ ਕੰਫਰਟੇਬਲੀ ਬਲੱਡ ਡੋਨੇਟ ਕਰ ਸਕਦੇ ਹਾਂ। ਮੈਂ ਆਪ ਵੀ 30 ਤੋਂ ਜ਼ਿਆਦਾ ਵਾਰੀ ਬਲੱਡ ਡੋਨੇਟ ਕਰ ਚੁੱਕਾ ਹਾਂ ਔਰ ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪੈਂਦਾ।